ਪੰਜਾਬ ਦੇ ਲਈ ਇਹ ਤਸਵੀਰਾਂ ਨਵੀਆਂ ਨਹੀਂ ਨੇ, ਅਜੇ ਕੁਝ ਸਾਲ ਪਹਿਲਾਂ ਹੀ ਅਜਿਹਾ ਨਜ਼ਾਰਾ ਦੇਖਿਆ ਸੀ, ਪਰ ਪੰਜਾਬ ਹਮੇਸ਼ਾ ਤਿਆਰ ਰਹਿੰਦਾ, ਕੋਈ ਵੀ ਗੱਲ ਕਿਉਂ ਨਾ ਹੋਵੇ। ਕਿਸਾਨ ਇੱਕ ਵਾਰ ਮੁੜ ਤੋਂ ਸੜਕਾਂ ਤੇ ਖੜੇ ਨੇ, ਕਾਫਲਾ ਲੈ ਤੁਰੇ ਨੇ ਦਿੱਲੀ ਵੱਲ ਨੂੰ ਤੇ ਰਾਹ ਦੇ ਵਿੱਚ ਹਰ ਪਾਸੇ ਲੰਗਰ ਦਾ ਬੰਦੋਬਸਤ ਹੈ, ਚਾਹ ਪਾਣੀ ਦਾ ਬੰਦੋਬਸਤ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਾਫਲੇ ਤੁਰੇ ਵੀ ਜਾ ਰਹੇ ਨੇ, ਚਾਹ ਪਾਣੀ ਦਾ ਇੰਤਜ਼ਾਮ ਵੀ ਇੱਥੇ ਫੁੱਲ ਕੀਤਾ ਹੋਇਆ ਹੈ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਵੀ ਮੌਜੂਦ ਨੇ, ਨੌਜਵਾਨ ਵੀ ਮੌ- ਮੌਜੂਦ ਨੇ। ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਦਾ ਜਿਹੜਾ ਕਾਫਿਲਾ ਹੈ ਉਹ ਬਹੁਤ ਲੰਬਾ ਹੈ ਤੇ ਇੱਥੇ ਰੋ- ਰੋਕਿਆ ਜਾ ਰਿਹਾ ਕਿਸਾਨਾਂ ਨੂੰ। ਗੱਲ ਵੀ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਸਿੰਘ ਜੀ।
ਤੇ ਤੁਸੀਂ ਨਹੀਂ ਜਾ ਰਹੇ ਦਿੱਲੀ ਕੂਚ?
ਹਾਂਜੀ ਹਾਂਜੀ, ਜ਼ਰੂਰ ਜਾਵਾਂਗੇ ਦਿੱਲੀ ਜੀ, ਆਪਣੇ ਹੱਕਾਂ ਵਾਸਤੇ ਜ਼ਰੂਰ ਜਾਵਾਂਗੇ ਦਿੱਲੀ ਜੀ, ਕਿਉਂਕਿ ਪਹਿਲਾਂ ਵੀ ਦੇਖੋ ਜੀ, ਮੋਦੀ ਪਹਿਲਾਂ ਝੂਠ ਬੋਲ ਗਿਆ ਜੀ, ਪਹਿਲਾਂ ਸਾਡੇ ਹੱਕ ਆ ਗਏ ਤੇ ਹੁਣ ਕਿਸਾਨ ਨੂੰ ਮਜਬੂਰ ਹੋ ਗਿਆ ਦੁਬਾਰਾ ਜਾਣੇ ਵਾਸਤੇ, ਤਾਂ ਸਾਰੇ ਇਕੱਠੇ ਹੋ ਕੇ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ ਦੁਬਾਰਾ ਜੀ।
ਕਿਸਾਨ ਸੰਘਰਸ਼ ਕਰ ਰਹੇ ਨੇ, ਐਮਐਸਪੀ ਦੀ ਗੱਲ ਕਰ ਰਹੇ ਨੇ, ਪਹਿਲਾਂ ਵੀ ਗੱਲਬਾਤ ਹੋਈ ਹੈ ਤੇ ਕਿਵੇਂ?
ਦੀਦੀ, ਇਹ ਗੱਲ ਹੈ, ਆਪਾਂ ਫੋਨ ਲਿਆਂਦਾ, ਠੀਕ ਹੈ, ਦੁਕਾਨਦਾਰ ਨੇ ਜਿੰਨੇ ਪੈਸੇ ਮੰਗੇ ਉਹਨੇ ਲਏ ਨਾ, ਤੇ ਫਿਰ ਇਹਨਾਂ ਨੂੰ ਕਿਉਂ ਨਹੀਂ ਹੱਕ ਭੈਣੇ? ਇਹਨਾਂ ਨੂੰ ਹੱਕ ਨਹੀਂ ਹੈਗਾ ਪੈਸੇ ਕਮਾਉਣ ਦਾ? ਇਹਨਾਂ ਨੂੰ ਕਰੋੜਾਂ ਕਰੋੜਾਂ ਦੀਆਂ ਇਹਨਾਂ ਦੀਆਂ ਜ਼ਮੀਨਾਂ ਨੇ, ਜਦੋਂ ਤਾਂ ਉਹਦੇ ਤੇ ਡਿਪਾਰਟਮੈਂਟਲ ਸਟੋਰ ਬਣਾਉਣੇ ਨੇ ਤਾਂ ਉਹਦਾ ਮੁੱਲ ਕਰੋੜ ਰੁਪਈਆ, ਜਦੋਂ ਉਹ ਤੋਂ ਫਸਲ ਚੁੱਕਣੀ ਆ ਉਹ ਤੋਂ ਜ਼ੀਰੋ ਰੁਪਈਆ। ਮੇਰੇ ਬੂਟ ਵੇਚਦਾ ਭੈਣੇ ਮੈਂ, ਠੀਕ ਹੈ, ਮੈਂ ਬੂਟ ਆਪਣੇ ਰੇਟ ਤੇ ਵੇਚਦਾ ਨਾ, ਤੇ ਇਹ ਤਾਂ ਰਾਤ ਰਾਤ ਜਾਗ ਕੇ ਫਸਲ ਨੂੰ ਪਾਲਦੇ ਨੇ, ਕਿਉਂ ਨਹੀਂ ਸਾਨੂੰ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲੰਬਾ ਕਾਫਿਲਾ ਹੈ ਟਰਾਲੀਆਂ ਦਾ, ਟਰੈਕਟਰਾਂ ਦਾ, ਕਿਸਾਨ ਦਿੱਲੀ ਜਾ ਰਹੇ ਨੇ। ਉਹਨਾਂ ਦੀਆਂ ਮੰਗਾਂ ਨੇ ਜਿਹੜੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਐਮਐਸਪੀ ਹੈ ਜਿਹੜੀ, ਉਹਦੀ ਮੰਗ ਹੈ, ਉਸ ਤੇ ਪੇਚ ਫਸਿਆ ਹੋਇਆ ਹੈ।